ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਅੱਜ ਯੋਗ ਦਿਵਸ ਆ। ਯੋਗ ਦਿਵਸ ਦੇ ਵਿੱਚ ਤੁਸੀਂ ਜੀਰਾ ਦੇ ਵਿੱਚ ਦੇਖ ਸਕਦੇ ਹੋ ਕਿ ਅ, ਜਿਹੜੇ ਲੋਕ ਨੇ ਉਹ ਯੋਗਾ ਕਰ ਰਹੇ ਨੇ। ਗੱਲਬਾਤ ਵੀ ਆਪਾਂ ਅ, ਕਰਾਂਗੇ ਲੋਕਾਂ ਦੇ ਨਾਲ ਕਿੱਦਾਂ। ਤਾਂ ਦੇਖ ਸਕਦੇ ਹੋ ਤੁਸੀਂ ਲੇਡੀਜ਼ ਜਿਹੜੀਆਂ ਉਹ ਵੀ ਯੋਗਾ ਕਰਨ ਆਈਆਂ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਕਿ ਅੱਜ ਇਹਨਾਂ ਨੂੰ ਅ, ਕਿੱਦਾਂ ਦਾ ਲੱਗਿਆ, ਅ, ਲੰਬੇ ਸਮੇਂ ਤੋਂ ਯੋਗ ਕਰ ਰਹੇ ਨੇ। ਅ, ਮੈਡਮ ਸਤਿ ਸ਼੍ਰੀ ਅਕਾਲ, ਅੱਜ ਯੋਗ ਦਿਵਸ ਤੇ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ?
ਸਤਿ ਸ਼੍ਰੀ ਅਕਾਲ। ਹਾਂ, ਯੋਗ ਦਿਵਸ 'ਤੇ ਸਾਰੇ ਪਹੁੰਚੇ ਆ ਜੀਰੇ, ਬਹੁਤ ਵਧੀਆ ਲੱਗਿਆ ਅਤੇ ਸਾਨੂੰ ਮਤਲਬ ਸਾਰੇ ਮੈਂਬਰ, ਸਾਰੇ ਇੱਥੇ ਜੀਰੇ ਦੇ ਲੋਕਾਂ ਨੂੰ ਰਿਕੁਐਸਟ ਆ ਕਿ ਸਾਡੀਆਂ ਬਹੁਤ ਸਾਰੀਆਂ ਕਲਾਸਿਸ ਜੋ ਟ੍ਰੇਨਰਸ ਕਰਾ ਰਹੇ ਨੇ ਇੱਥੇ ਸਾਰੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ, ਸਾਰਿਆਂ ਨੂੰ ਜੁਆਇਨ ਕਰਨਾ ਚਾਹੀਦਾ। ਫ੍ਰੀ ਕਲਾਸਿਸ ਚੱਲ ਰਹੀਆਂ ਨੇਗੀਆਂ, ਬਹੁਤ ਸੋਹਣੀ ਐਕਸਰਸਾਈਜ਼ ਆ। ਜਿੰਨੇ ਰੋਗ ਮਤਲਬ ਹੈਗੇ ਆਪਣੇ ਰੋਗ ਨੇਗੇ ਸਾਰੇ ਦੂਰ ਹੁੰਦੇ ਆ, ਮੋਟਾਪਾ ਦੂਰ ਹੁੰਦਾ, ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਨੇ ਇਹਨਾਂ ਸੰਬੰਧੀ।
ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੋਗ ਬਹੁਤ ਵਧੀਆ ਚੀਜ਼ ਹੈ, ਜਿਸ ਨਾਲ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਬਹੁਤ ਵਧੀਆ ਠੀਕ ਹੁੰਦੀਆਂ। ਸਾਰਿਆਂ ਨੂੰ ਰੋਜ਼ ਹੀ ਇਹਨੂੰ ਅਪਣਾਉਣਾ ਚਾਹੀਦਾ ਹੈ। ਬਹੁਤ ਸਾਰੀਆਂ ਬਿਮਾਰੀਆਂ ਠੀਕ ਹੁੰਦੀਆਂ ਮੇਰੇ ਵੱਲੋਂ।
ਅੱਜ ਆਪਾਂ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਹੈ ਆਪਣਾ। ਆਪਾਂ ਜਦੋਂ ਸ਼ੁਰੂ ਹੋਇਆ ਸੀ ਉਦੋਂ ਤੋਂ ਲੈ ਕੇ ਅੱਜ ਤੱਕ ਇਸ ਨੂੰ ਮਨਾ ਰਹੇ ਹਾਂ ਤੇ ਅੱਗੇ ਵੀ ਜਿੰਨਾ ਚਿਰ ਸਾਡਾ ਆਖਰੀ ਸਾਹ ਤੱਕ ਅਸੀਂ ਯੋਗ ਨੂੰ ਵੀ ਕਰਾਉਂਦੇ ਰਹਾਂਗੇ ਤੇ ਇਸ ਤਰ੍ਹਾਂ ਇਹ ਅੰਤਰਰਾਸ਼ਟਰੀ ਯੋਗ ਦਿਵਸ ਵੀ ਮਨਾਉਂਦੇ ਰਹਾਂਗੇ। ਇਹ ਅੱਜ ਦਾ ਜਿਹੜਾ ਯੋਗ ਦਿਵਸ ਹੈ ਸਾਡਾ, ਪਤੰਜਲੀ ਯੋਗ ਸਮਿਤੀ ਜੀਰਾ ਤੇ ਭਾਰਤ ਵਿਕਾਸ ਪ੍ਰੀਸ਼ਦ ਜੀਰਾ, ਮੇਰੇ ਨਾਲ ਸੁਖਦੇਵ ਵਿਜ ਪ੍ਰਧਾਨ ਜੀ ਖੜ੍ਹੇ ਆ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਹੈ ਤੇ ਬਹੁਤ ਭੱਜ ਨੱਠ ਵੀ ਕਰਦੇ ਆ ਇਹ। ਜਦੋਂ ਵੀ ਇਹਨਾਂ ਨੂੰ ਫੋਨ ਕਰਦੇ ਆ ਉਦੋਂ ਹੀ ਆ ਕੇ ਹਰ ਸਮੱਸਿਆ ਦਾ ਅਸੀਂ ਆਪਸ ਵਿੱਚ ਹੱਲ ਕਰ ਲੈਂਦੇ ਹਾਂ। ਤੇ ਮੈਂ ਤਾਂ ਹਰੇਕ ਵਿਅਕਤੀ ਨੂੰ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ, ਇਹੀ ਬੇਨਤੀ ਕਰਦਾ ਕਿ ਯੋਗ ਨੂੰ ਜ਼ਿੰਦਗੀ ਦਾ ਹਿੱਸਾ ਬਣਾਓ। ਪਰਮਾਤਮਾ ਨੇ ਆਪਾਂ ਨੂੰ ਇਹ ਜੀਵਨ ਦਿੱਤਾ, ਪਤਾ ਨਹੀਂ ਫਿਰ ਮਿਲਣਾ ਕਿ ਨਹੀਂ ਮਿਲਣਾ। ਇਸ ਕਰਕੇ ਯੋਗ ਅਪਣਾਓ ਤੇ ਰੋਗ ਭਜਾਓ। ਇਹੀ ਬੇਨਤੀ ਹੈ ਕਿ ਚੌਵੀਆਂ ਘੰਟਿਆਂ ਦੇ ਵਿੱਚੋਂ ਇੱਕ ਘੰਟਾ ਆਪਣੇ ਉੱਪਰ ਰੋਜ਼ ਲਗਾਓ। ਅਗਰ ਸੁਬਾਹ ਦਾ ਟਾਈਮ ਲੱਗੇ ਕਲਾਸ ਦੇ ਵਿੱਚ ਵੀ ਜਿਸ ਤਰ੍ਹਾਂ ਦੱਸਿਆ ਗਿਆ, ਕਿਉਂਕਿ ਸੁਬਾਹ ਦਾ ਵਾਤਾਵਰਨ ਬਹੁਤ ਸਾਫ਼ ਹੁੰਦਾ, ਆਪਾਂ ਸਾਫ਼ ਆਕਸੀਜਨ ਭਰਪੂਰ ਮਾਤਰਾ 'ਚ ਆਪਣੇ ਸਰੀਰ ਦੇ ਅੰਦਰ ਚਲੀ ਜਾਂਦੀ ਤੇ ਫਿਰ ਪੂਰਾ ਦਿਨ ਆਪਣੇ ਸਰੀਰ ਦੇ ਵਿੱਚ ਐਨਰਜੀ ਰਹਿੰਦੀ ਹੈ। ਪ੍ਰਾਣਾਯਾਮ, ਆਸਨ, ਧਿਆਨ ਦੀਆਂ ਕਿਰਿਆਵਾਂ ਕਰਾਈਆਂ ਜਾਂਦੀਆਂ। ਇਹਨੂੰ ਯੋਗ ਦਾ ਹਿੱਸਾ ਬਣਾਓ।
ਆ ਕੇ ਤੇ ਸਰਦਾਰ ਗੁਰਦੀਪ ਸਿੰਘ ਜੀ, ਜੋ ਕਿ ਸਾਡੇ ਆਪਦੇ ਬਾਲ ਮਹਿਕਮੇ ਤੋਂ ਰਿਟਾਇਰ ਹੋਏ ਨੇ, ਮੈਨੂੰ ਪਤਾ ਲੱਗਿਆ ਕਿ ਇੱਥੇ ਜੀਰੇ ਦੇ ਅੰਦਰ ਹੁਣ ਯੋਗਾ ਦੀਆਂ ਕਲਾਸਿਸ ਵੀ ਕਰਾਉਂਦੇ ਨੇ ਰੋਜ਼, ਤੇ ਬਹੁਤ ਹੀ ਚੰਗਾ ਮਹਿਸੂਸ ਹੋਇਆ। ਚੰਗੀ ਤੰਦਰੁਸਤੀ, ਚੰਗੀ ਸਿਹਤ ਵਾਸਤੇ ਯੋਗਾ ਜਿਹੜਾ ਹੈਗਾ ਸਾਨੂੰ ਆਪਦੇ ਜੀਵਨ ਦਾ ਪਾਰਟ ਬਣਾਉਣਾ ਚਾਹੀਦਾ। ਇੱਥੇ ਕਾਫੀ ਲੋਕੀ ਸਵੇਰੇ ਸਵੇਰੇ ਅੱਜ ਆ ਕੇ ਆਪਦੀਆਂ ਯੋਗਾ ਪ੍ਰੈਕਟਿਸ ਕਰਦੇ ਪਏ ਨੇ। ਮੈਨੂੰ ਮੈਂ ਮਹਿਸੂਸ ਕਰਦਾ ਹੈ ਕਿ ਜਿਵੇਂ ਹਰ ਚੀਜ਼ ਦੇ ਅੰਦਰ ਯੋਗਾ ਜਿਹੜੀ ਹੈ, ਹੁਣ ਸਾਡੀ ਲਾਈਫ ਦਾ ਇੱਕ ਪਾਰਟ ਬਣ ਚੁੱਕਾ ਹੈ। ਜਿੱਥੇ ਜਿੰਨੀ ਇੰਨੀ ਤੇਜ਼ ਜ਼ਿੰਦਗੀ ਹੈਗੀ ਹੈ, ਉੱਥੇ ਇਹੀ ਯੋਗਾ ਦੇ ਅੰਦਰ ਜਦੋਂ ਆਪਾਂ ਕਰਦੇ ਹਾਂ, ਸਾਨੂੰ ਮਹਿਸੂਸ ਇਹ ਠਹਿਰਾਵ ਲਿਆਂਦੀ ਹੈ ਸਾਡੀ ਜ਼ਿੰਦਗੀ ਦੇ ਅੰਦਰ। ਸੋ ਇਸ ਕਰਕੇ ਮੈਂ ਸਾਰੇ ਜੀਰਾ ਵਾਸੀਆਂ ਨੂੰ ਅੱਜ ਦੇ ਦਿਨ ਮੁਬਾਰਕਬਾਦ ਦੇਣਾ ਚਾਹੁੰਦਾ।